ਤੁਸੀਂ ਇਹ ਸੁਨੇਹਾ ਵੀ ਦਿੰਦੇ ਹੋ ਵੀ ਕੇਸ ਰੱਖੋ ਤੇ ਦਸਤਾਰਾ ਬੰਨੋ ਸਿਰ।
ਸਹੀ ਗੱਲ ਹੈ ਜੀ।
ਕੇਸ ਨਹੀਂ ਰੱਖਣੇ ਜੀ, ਵੀ ਘੱਟੋ ਘੱਟ ਪੱਗ ਤਾਂ ਬੰਨ੍ਹ ਕੇ ਆਓ ਜੀ, ਕੇਸ ਤਾਂ ਚੱਲ ਨਾ ਰੱਖੋ।
ਕਿਉਂ ਨਾ ਰੱਖੋ ਬਾਈ ਕੇਸ? ਕੇਸਾਂ ਪਿੱਛੇ ਤਾਂ ਸ਼ਹਾਦਤ ਹੋਈ ਸਾਰੀ। ਕੇਸਾਂ ਪਿੱਛੇ ਸਾਹਿਬਜ਼ਾਦਿਆਂ ਨੂੰ ਕਿਹਾ ਸੀ ਵੀ ਤੁਸੀਂ ਕੇਸ ਕਤਲ ਕਰਾ ਲਓ, ਸਾਡੇ ਧਰਮ ਚ ਆ ਜਾਓ ਤੇ ਤੁਹਾਨੂੰ ਅਸੀਂ ਨਹੀਂ। ਖੜੋ ਇੱਕ ਮਿੰਟ, ਏਦਾਂ ਭੱਜੋ ਨਾ।
ਇਹ ਡਰਿੰਕ ਕੀਤੀ ਹੋਈ ਸੀ, ਮੱਥਾ ਟੇਕਣ ਜਾ ਰਹੇ ਨੇ ਅੰਦਰ ਤਿੰਨ ਬੰਦੇ ਜੀ, ਉਹਨਾਂ ਦੇ ਤਾਂ ਛਿਤਰੋੜ ਅਸੀਂ ਫੇਰਿਆ ਜੀ।
ਤੇ ਹੁਣ ਇਹ ਜਦੋਂ ਤੁਸੀਂ ਟੋਪੀਆਂ ਲਾਹੁੰਦੇ ਹੋ, ਇਹ ਟੋਪੀ ਉਹਨਾਂ ਨੂੰ ਕਹਿੰਦੇ ਹੋ ਪਿਆਰ ਨਾਲ, ਭਾਈ ਟੋਪੀ ਲਾਹ ਦਿਓ ਕੋਈ?
ਹਰਮਾਲ ਵੀ ਨਹੀਂ ਹੁੰਦਾ, ਅਸੀਂ ਆਪਣੇ ਕੋਲੋਂ ਪੈਸੇ ਕੱਢ ਕੇ ਲੈ ਕੇ ਦੇ ਰਹੇ ਹਾਂ ਜੀ।
ਬਹੁਤ ਸਾਰੇ ਲੋਕ ਕਹਿਣਗੇ ਵੀ ਤੁਹਾਡੀ ਤਾਂ ਆਪਣੀ ਦਾੜ੍ਹੀ ਕੱਟੀ ਹੋਈ ਹੈ ਭਾਈ।
ਉਹ ਮੇਰੇ ਤੇ ਹੀ ਟਾਂਕੇ ਲੱਗੇ ਹੋਏ ਆ ਜੀ, ਹੁਣ ਮੈਂ ਗਿਰ ਗਿਆ ਸੀ, ਨਹੀਂ ਐਕਸੀਡੈਂਟ ਹੋ ਗਿਆ ਸੀ। ਟੋਪੀਆਂ ਨਾ ਪਾ ਕੇ ਆਓ ਵੀ ਜੇ ਤੁਹਾਡੇ ਕੋਲ ਹਰਮਾਲ ਬੰਨ੍ਹ ਲਓ, ਪਰਨੇ ਬੰਨ੍ਹ ਲਓ, ਹਨਾ ਜੀ, ਪੱਗਾਂ ਬੰਨ੍ਹ ਲਓ, ਕਿੰਨੇ ਸੋਹਣੇ ਲੱਗਣਗੇ, ਨਾਲੇ ਤੁਹਾਡੀ ਇੱਜ਼ਤ ਕਰਨਗੇ ਸਾਰੇ ਜਾਣੇ।
ਉਦੋਂ ਤੋਂ ਤੁਸੀਂ ਕਿੰਨਾ ਫਰਕ ਦੇਖਿਆ? ਹੁਣ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਲੋਕ ਦਸਤਾਰਾਂ ਹੀ ਬੰਨ੍ਹ ਕੇ ਆ ਰਹੇ ਆ, ਰੁਮਾਲ ਬੰਨ੍ਹੇ ਹੋਏ ਆ ਜਾਂ ਟੋਪੀਆਂ ਬਹੁਤ ਘੱਟ ਮਿਲ ਰਹੀਆਂ। ਤੁਹਾਨੂੰ ਲੱਗਦਾ ਵੀ ਫਰਕ ਪਿਆ?
ਮੈਂ ਅੱਗੋਂ ਜਿਵੇਂ ਅੱਡਿਆਂ ਦੇ ਕੰਮ ਕਰਦਾ ਸੀ, ਮੇਰੇ ਰੁਮਾਲ ਬੰਨ੍ਹਿਆ ਹੁੰਦਾ ਸੀ ਜਾਂ ਮੈਂ ਕਟਿੰਗ ਆ, ਮੇਰੀ ਸੇਲ ਨਹੀਂ ਹੁੰਦੀ। ਅੱਜ ਜੇ ਮੈਂ ਦਸਤਾਰ ਬੰਨ੍ਹ ਕੇ ਕੰਮ ਕਰਦਾ ਨਾ, ਤੇ ਇਹਦੇ ਨਾਲ ਮੇਰਾ ਦੁੱਗਣਾ ਕੰਮ ਵਧਿਆ ਜੀ। ਇਹ ਮੈਨੂੰ ਬਹੁਤ ਵਧੀਆ ਪ੍ਰਾਊਡ ਫੀਲ ਹੁੰਦਾ ਇਹਦੇ ਨਾਲ ਬੰਨ੍ਹ ਕੇ।
ਇਸ ਸਮੇਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਸ਼ਹੀਦਾਂ ਨੂੰ ਸਿਜਦੇ ਕਰਨ ਦੇ ਲਈ ਸੰਗਤ ਆਉਂਦੀ ਹੈ। ਤਾਂ ਉੱਥੇ ਕੁਝ ਨੌਜਵਾਨ ਹੈ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇੱਕ ਸ਼ਸਤਰ ਹੈ ਤੇ ਸ਼ਸਤਰ ਦੇ ਉੱਤੇ ਟੋਪੀਆਂ ਟੰਗੀਆਂ ਹੋਈਆਂ ਹੈ। ਅਜਿਹੇ ਬਹੁਤ ਸਾਰੇ ਦ੍ਰਿਸ਼ ਪਹਿਲਾਂ ਵੀ ਦੇਖਣ ਨੂੰ ਮਿਲਦੇ ਰਹੇ। ਤਾਂ ਗੱਲਬਾਤ ਨੌਜਵਾਨਾਂ ਦੇ ਨਾਲ ਕਰਦੇ ਹਾਂ। ਕਿਵੇਂ ਦੇਖਦੇ ਹੋ ਬਾਈ ਤੁਸੀਂ, ਸ਼ਸਤਰ ਫੜਿਆ ਹੋਇਆ, ਉੱਤੇ ਟੋਪੀਆਂ ਟੰਗੀਆਂ ਹੋਈਆਂ, ਕਿਉਂ ਇਹ ਕਰਨਾ ਪਿਆ?
ਬਾਬਾ ਜੀ, ਲੋਕ ਪਤਾ ਕੀ ਗੱਲ ਹੈ ਜੀ, ਇੱਥੇ ਗੁਰੂ ਆਪਾਂ ਬੇਅਦਬੀ ਤੇ ਆ ਰਹੇ, ਮਤਲਬ ਕਿ ਇਤਿਹਾਸ ਹੈ ਜੀ ਆਪਣਾ, ਹਨਾ, ਛੋਟੇ ਸਾਹਿਬਜ਼ਾਦੇ, ਬੜੇ ਸਾਹਿਬਜ਼ਾਦੇ, ਹਨਾ ਜੀ, ਸ਼ਹੀਦ ਹੋਏ ਨੇ। ਉਹਨਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਆਪਾਂ ਕੀ ਕਰਨ ਆ ਰਹੇ ਹਾਂ ਉਰੇ। ਤੇ ਤਿੰਨ ਬੰਦੇ ਤਾਂ ਅਸੀਂ ਫੜੇ ਆ ਜੀ, ਡਰਿੰਕ ਕੀਤੀ ਹੋਈ ਸੀ, ਮੱਥਾ ਟੇਕਣ ਜਾ ਰਹੇ ਨੇ ਅੰਦਰ ਤਿੰਨ ਬੰਦੇ ਜੀ, ਉਹਨਾਂ ਦੇ ਤਾਂ ਛਿਤਰੋੜ ਅਸੀਂ ਫੇਰਿਆ ਜੀ। ਬਾਕੀ ਫਿਰ ਸਾਨੂੰ ਬਾਬਾ ਜੀ ਨੇ ਕਿਹਾ ਜਿਨ੍ਹਾਂ ਦੀਆਂ ਟੋਪੀਆਂ ਪਾਈਆਂ ਹੋਈਆਂ ਉਹ ਵੀ ਲਹਾਓ।
ਕਿਹੜੇ ਬਾਬਾ ਜੀ ਨੇ?
ਉੱਥੇ ਸੀਗੇ ਜੀ, ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਲੱਗੇ ਹੋਏ ਨੇ ਜੀ ਉਹ।
ਗੁਰਦੁਆਰਾ ਸਾਹਿਬ ਦੇ ਅੰਦਰੋਂ?
ਹਾਂ ਜੀ, ਹਾਂ।
ਤੇ ਹੁਣ ਇਹ ਜਦੋਂ ਤੁਸੀਂ ਟੋਪੀਆਂ ਲਾਹੁੰਦੇ ਹੋ, ਇਹ ਟੋਪੀ ਉਹਨਾਂ ਨੂੰ ਕਹਿੰਦੇ ਹੋ ਪਿਆਰ ਨਾਲ, ਭਾਈ ਟੋਪੀ ਲਾਹ ਦਿਓ ਕੋਈ?
ਜਿਨ੍ਹਾਂ ਕੋਲ ਹਰਮਾਲ ਵੀ ਨਹੀਂ ਹੁੰਦਾ, ਅਸੀਂ ਆਪਣੇ ਕੋਲੋਂ ਪੈਸੇ ਕੱਢ ਕੇ ਲੈ ਕੇ ਦੇ ਰਹੇ ਹਾਂ ਜੀ, ਵੀ ਜਿਨ੍ਹਾਂ ਕੋਲ ਹਰਮਾਲ ਲੈਣ ਦੀ ਵੀ ਨਹੀਂ ਹੈ ਨਾ ਹੈਗਾ ਜੀ, ਉਹਨਾਂ ਨੂੰ ਲੈ ਕੇ ਦੇ ਰਹੇ ਹਾਂ।
ਤੇ ਤੁਸੀਂ ਕਿਸੇ ਨੂੰ ਇਹ ਤਾਂ ਨਹੀਂ ਕਹਿੰਦੇ, ਧੱਕਾ ਤਾਂ ਨਹੀਂ ਕਿਸੇ ਨਾਲ ਕਰਦੇ ਬਈ, ਜਾਂ ਕਿਸੇ ਦੇ ਨਾਲ ਗੁੱਸੇ ਹੋਣ ਲੱਗ ਜਾਓ?
ਨਹੀਂ ਨਹੀਂ, ਪਿਆਰ ਨਾਲ ਹੀ, ਪਿਆਰ ਨਾਲ।
ਸਮਝਾਉਣ ਦਾ ਕਰਦੇ।
ਹਾਂਜੀ ਹਾਂਜੀ ਹਾਂਜੀ।
ਟੋਪੀਆਂ ਪਾ ਕੇ ਇੱਥੇ ਨਹੀਂ ਆਉਣਾ ਚਾਹੀਦਾ।
ਵੀ ਟੋਪੀਆਂ ਪਾ ਕੇ ਉਰੇ ਆਉਣਾ ਨਹੀਂ ਚਾਹੀਦਾ, ਆਪਣੇ ਪਰਨੇ ਬੰਨੋ, ਹਰਮਾਲ ਬੰਨੋ। ਜੇ ਨਹੀਂ ਬੰਨੇ ਜਾਂਦੇ ਪਰਨੇ ਤੁਹਾਡੇ ਕੋਲ, ਹਰਮਾਲ ਲੈ ਕੇ ਦੇ ਰਹੇ ਹਾਂ ਜੀ ਅਸੀਂ ਆਪਣੇ ਕੋਲੋਂ।
ਬਹੁਤ ਸਾਰੇ ਲੋਕ ਕਹਿਣਗੇ ਵੀ ਤੁਹਾਡੀ ਤਾਂ ਆਪਣੀ ਦਾੜੀ ਕੱਟੀ ਹੋਈ ਹੈ ਭਾਈ।
ਉਹ ਮੇਰੇ ਤਾਂ ਹੀ ਟਾਂਕੇ ਲੱਗੇ ਹੋਏ ਆ ਜੀ ਹੁਣ।
ਕਾਹਦੇ?
ਮੈਂ ਗਿਰ ਗਿਆ ਸੀ ਨਹੀਂ, ਐਕਸੀਡੈਂਟ ਹੋ ਗਿਆ ਸੀਗਾ ਜੀ।
ਪਹਿਲਾਂ ਦਾੜੀ ਰੱਖੀ ਹੋਈ ਸੀ ਤੁਸੀਂ?
ਹਾਂ ਹਾਂਜੀ ਹਾਂ ਜੀ, ਹਾਂ ਜੀ, ਉਹ ਡਾਕਟਰਾਂ ਨੇ ਕੱਟੀ ਹੈ ਜੀ।
ਅੱਛਾ, ਉਸ ਕਰਕੇ ਕੱਟਣੀ। ਤੇ ਹੁਣ ਜਿਹੜੇ ਤੁਸੀਂ ਟੰਗ ਕੇ ਇਸ ਤਰ੍ਹਾਂ ਘੁੰਮ ਰਹੇ ਹੋ, ਇਹਦਾ ਕੀ ਕਾਰਨ ਹੈ? ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ,
ਜੋ ਟੰਗ ਕੇ ਤੁਸੀਂ ਘੁੰਮ ਰਹੇ ਹੋ ਟੋਪੀਆਂ ਇਸ ਤਰ੍ਹਾਂ ਬਰਛੇ ਦੇ ਉੱਤੇ, ਇਹ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਵੀ ਉਰੇ ਟੋਪੀਆਂ ਨਾ ਪਾ ਕੇ ਆਓ, ਵੀ ਜੇ ਤੁਹਾਡੇ ਕੋਲ ਰੁਮਾਲ ਬੰਨ ਲਓ, ਪਰਨੇ ਬੰਨ ਲਓ, ਹਨੇ ਜੀ, ਪੱਗਾਂ ਬੰਨ ਲਓ, ਕਿੰਨੇ ਸੋਹਣੇ ਲੱਗੋਗੇ, ਨਾਲੇ ਤੁਹਾਡੀ ਇੱਜ਼ਤ ਕਰਨਗੇ ਸਾਰੇ ਜਾਣੇ ਜੀ। ਨਹੀਂ ਤਾਂ ਸਾਰੇ ਬੰਦੇ ਭਈਏ ਕਹਿਣਗੇ ਵੀ ਭਈਏ ਨੇ ਤਾਂ।
ਇਹ ਕਿਸੇ ਡਰ ਪੈਦਾ ਕਰਨ ਦਾ ਪ੍ਰਤੀਕ ਤਾਂ ਨਹੀਂ ਹੈਗਾ ਵੀ ਲੋਕਾਂ ਨੂੰ ਡਰਾ ਦਈਏ?
ਅਸੀਂ ਤਾਂ ਪਿਆਰ ਨਾਲ ਲੈ ਰਹੇ ਹਾਂ ਜੀ ਟੋਪੀਆਂ, ਵੀ ਜਿਹੜਾ ਨਹੀਂ ਮੰਨਦਾ ਫਿਰ ਅਸੀਂ ਉਹਨੂੰ ਰਹਿਣ ਦਿੰਦੇ ਵੀ ਚਲੋ ਕੋਈ ਨਾ ਰੁਮਾਲ ਬੰਨ ਲਾ ਵੀਰੇ, ਵੀ ਟੋਪੀ ਲਾ ਕੇ।
ਜੇ ਕੋਈ ਦੇ ਦਿੰਦਾ ਆਪਣੀ ਮਰਜ਼ੀ ਨਾਲ ਵੀ ਭਾਈ ਚੱਲ ਰੱਖ ਲਓ ਤੁਸੀਂ ਲੈ, ਉਹ ਚੀਜ਼ ਆ।
ਹਾਂ ਹਾਂ ਹਾਂ,
ਕਿਉਂਕਿ ਬਹੁਤ ਸਾਰੇ ਹਿੰਦੂ ਵੀਰ, ਮੁਸਲਿਮ ਵੀਰ ਇਸ ਤਰ੍ਹਾਂ ਦੇ ਆ ਸਕਦੇ ਜਾਂ ਅਜਿਹੇ ਲੋਕ ਆ ਸਕਦੇ ਜਿਨ੍ਹਾਂ ਨੂੰ ਪਤਾ ਹੀ ਨਾ ਹੋਵੇ ਕਿ ਇੱਥੇ ਮਰਿਆਦਾ ਕੀ ਆ, ਕਿਸ ਤਰ੍ਹਾਂ ਆਉਣਾ ਚਾਹੀਦਾ। ਉਹਨਾਂ ਨਾਲ ਤਾਂ ਨਹੀਂ ਅਜਿਹਾ ਤੁਸੀਂ ਕੁਝ
ਨਹੀਂ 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 ਨਾ ਬਾਬਾ ਜੀ, ਉਹਨਾਂ ਨਾਲ ਨਹੀਂ।
ਸੁਨੇਹਾ ਵੰਡ ਰਹੇ ਹੋ ਤੁਸੀਂ? ਜੇ ਤੁਸੀਂ ਕਿੰਨੀ ਉਮਰ ਆ ਤੁਹਾਡੀ?
23 ਸਾਲ ਜੀ।
23 ਸਾਲ। ਤੁਸੀਂ ਪਹਿਲਾਂ ਵੀ ਪਿਛਲੇ 3-4 ਸਾਲ ਤੋਂ ਆਉਂਦੇ ਹੋ ਇੱਥੇ ਆ ਰਹੇ ਹੋ?
ਮੇਰਾ ਪਿੰਡ ਉਰੇ ਲੋਕਲ ਦਾ ਹੀ ਹੈ ਜੀ ਮੈਂ ਤਾਂ। ਹਾਂਜੀ ਹਾਂ,
ਆ ਰਹੇ ਹੋ ਮਤਲਬ ਉਦੋਂ ਤੋਂ ਤੁਸੀਂ ਕਿੰਨਾ ਫਰਕ ਦੇਖਿਆ? ਹੁਣ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਲੋਕ ਦਸਤਾਰਾਂ ਹੀ ਬੰਨ੍ਹ ਕੇ ਆ ਰਹੇ ਆ, ਰੁਮਾਲ ਬੰਨੇ ਹੋਏ ਆ ਜਾਂ ਟੋਪੀਆਂ ਬਹੁਤ ਘੱਟ ਮਿਲ ਰਹੀਆਂ। ਤੁਹਾਨੂੰ ਲੱਗਦਾ ਵੀ ਫਰਕ ਪਿਆ?
ਬਰਫ ਫਰਕ ਪਿਆ ਜੀ। ਪੰਜਾਬੀ ਬੰਦਾ ਤਾਂ ਸਰਦਾਰ ਹੀ ਹੋਣਾ ਚਾਹੀਦਾ ਜੀ, ਰੋਡਾਂ ਤਾਂ ਮੰਨਦੇ ਹੀ ਨਹੀਂ ਯਾਰ।
ਤੁਸੀਂ ਇਹ ਸੁਨੇਹਾ ਵੀ ਦਿੰਦੇ ਹੋ ਵੀ ਕੇਸ ਰੱਖੋ ਤੇ ਦਸਤਾਰਾਂ ਬੰਨੋ ਸਿਰ ਤੇ।
ਹਾਂ, ਸਹੀ ਗੱਲ ਹੈ ਜੀ।
ਬਈ
ਕੇਸ ਨਹੀਂ ਰੱਖਣੇ ਜੀ, ਵੀ ਘੱਟੋ ਘੱਟ ਪੱਗ ਤਾਂ ਬੰਨ੍ਹ ਕੇ ਆਓ ਜੀ, ਕੇਸ ਤਾਂ ਚੱਲ ਨਾ ਰੱਖੋ।
ਕਿਉਂ ਨਾ ਰੱਖੋ ਭਾਈ ਕੇਸ? ਕੇਸਾਂ ਪਿੱਛੇ ਤਾਂ ਸ਼ਹਾਦਤ ਹੋਈ ਸਾਰੀ। ਕੇਸਾਂ ਪਿੱਛੇ ਸਾਹਿਬਜ਼ਾਦਿਆਂ ਨੂੰ ਕਿਹਾ ਸੀ ਵੀ ਤੁਸੀਂ ਕੇਸ ਕਤਲ ਕਰਾ ਲਓ, ਸਾਡੇ ਧਰਮ ਚ ਆ ਜਾਓ ਤੇ ਤੁਹਾਨੂੰ ਅਸੀਂ ਨਹੀਂ। ਖੜੋ ਇੱਕ ਮਿੰਟ, ਐਦਾਂ ਭੱਜੋ ਨਾ ਬਈ। ਮੰਨਦੇ ਹੋ ਨਹੀਂ? ਤੁਸੀਂ ਸਮਝਦੇ ਹੋ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕੇਸ ਵੀ ਰੱਖਣੇ ਚਾਹੀਦੇ? ਲੱਗਦਾ ਬਾਈ ਕੇਸ ਰੱਖਣੇ ਚਾਹੀਦੇ ਨੇ?
ਹਾਂਜੀ ਬਾਈ ਜੀ, ਰੱਖਣੇ ਚਾਹੀਦੇ ਆ ਜੀ ਕੇਸ।
ਤੁਸੀਂ ਵੀ ਦਾੜਾ ਕਤਲ ਕਰਾਇਆ ਹੋਇਆ ਹੈ, ਲੱਗਦਾ ਵੀ ਕੇਸ ਰੱਖੋਗੇ? ਹੁਣ ਇੱਥੇ ਆਏ ਹੋ ਕੋਈ ਸਿੱਖ ਕੇ, ਕੀ ਲੈ ਕੇ ਜਾਓਗੇ ਇੱਥੋਂ?
ਹਾਂਜੀ, ਬਸ ਆਪਣਾ ਮੈਡੀਸਨ ਦਾ ਕੰਮ ਆ ਜੀ, ਕੰਪ ਲਾਇਆ ਹੋਇਆ ਆਪਾਂ ਇੱਥੇ ਮਾਲਸ਼ ਦਾ, ਲੱਦੜ ਆਯੁਰਵੈਦਿਕ ਸਟੋਰ ਤੋਂ ਆ ਜੀ ਆਪਾਂ। ਆਪਣੇ ਨਾਲ ਹੀ ਦਸਤਾਰਾਂ ਦਾ ਕੰਪ ਲੱਗਾ। ਮੈਂ ਉਹਨਾਂ ਵੀਰਾਂ ਤੋਂ ਦੇਖ ਕੇ ਉਹਨਾਂ ਤੋਂ ਆਹ ਪਰਨਾ ਲੈ ਕੇ ਉਹਨਾਂ ਤੋਂ ਬਣਵਾਇਆ। ਹੁਣ ਬੰਨ ਲਈ ਆ ਜੀ।
ਦਸਤਾਰ ਅੱਜ ਤੁਸੀਂ ਬੰਨ ਲਈ। ਪਰ ਦਸਤਾਰ ਇਸ ਕਰਕੇ ਬੰਨੀ ਜਾਂਦੀ ਆ ਵੀ ਕੇਸ ਹੋਵੇ ਤਾਂ ਦਸਤਾਰ ਦਾ ਮਹੱਤਵ ਹੈ।
ਜੀ।
ਇਹ ਵੀ ਸਮਝਦੇ ਹੋ, ਮਹਿਸੂਸ ਕੀਤਾ ਅੱਜ ਤੁਸੀਂ ਦਸਤਾਰ ਬੰਨ ਕੇ?
ਹਾਂਜੀ ਹਾਂਜੀ ਹਾਂਜੀ, ਪਤਾ ਜੀ, ਪਤਾ, ਹਾਂਜੀ ਹਾਂਜੀ, ਬਹੁਤ ਵਧੀਆ ਜੀ ਮਹਿਸੂਸ ਹੁੰਦਾ ਸਾਨੂੰ। ਮੈਂ ਅੱਗੋਂ ਜਿਵੇਂ ਅੱਡਿਆਂ 'ਤੇ ਕੰਮ ਕਰਦਾ ਸੀ, ਮੇਰੇ ਰੁਮਾਲ ਬੰਨ੍ਹਿਆ ਹੁੰਦਾ ਸੀ ਜਾਂ ਮੈਂ ਕਟਿੰਗ ਆ, ਮੇਰੀ ਸੇਲ ਨਹੀਂ ਹੁੰਦੀ। ਅੱਜ ਜੇ ਮੈਂ ਦਸਤਾਰ ਬੰਨ੍ਹ ਕੇ ਕੰਮ ਕਰਦਾ ਨਾ, ਤੇ ਇਹਦੇ ਨਾਲ ਮੇਰਾ ਦੁੱਗਣਾ ਕੰਮ ਵਧਿਆ ਜੀ। ਇਹ ਮੈਨੂੰ ਬਹੁਤ ਵਧੀਆ ਪ੍ਰਾਊਡ ਫੀਲ ਹੁੰਦਾ ਇਹਦੇ ਨਾਲ ਬੰਨ੍ਹ ਕੇ ਜੀ। ਮੈਂ ਸਾਰਿਆਂ ਵੀਰਾਂ ਨੂੰ ਕਹਿਣਾ ਚਾਹੁੰਦਾ ਦਾ ਜਿਹੜੇ ਤੁਹਾਡੇ ਚੈਨਲ ਰਾਹੀਂ ਦੇਖ ਰਹੇ ਆ, ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਦਸਤਾਰ ਬੰਨੋ, ਦਸਤਾਰ ਦੇ ਨਾਲ ਹੀ ਆਪਣੀ ਜੱਗ ਤੇ।
ਤੁਸੀਂ ਵੀ ਰੁਮਾਲ ਬੰਨ ਲਓ ਵੀਰ ਜੀ ਸਿਰ ਤੇ। ਹੈਗਾ ਤੁਹਾਡੇ ਕੋਲ ਰੁਮਾਲ?
ਹੈਗਾ ਹੀ ਹੈਗਾ।
ਤਾਂ ਬਿਲਕੁਲ ਇਹ ਨੌਜਵਾਨ ਜਿਹੜੇ ਹੈਗੇ ਆ ਇਸ ਥਾਂ ਦੇ ਉੱਤੇ ਸੁਨੇਹਾ ਦਿੰਦੇ ਘੁੰਮ ਰਹੇ ਆ। ਇਸ ਕਰਕੇ ਇਹਨਾਂ ਤੋਂ ਪੁੱਛਣਾ ਅਸੀਂ ਵੀ ਜ਼ਰੂਰੀ ਸਮਝਿਆ, ਆਪਣਾ ਫਰਜ਼ ਸਮਝਦੇ ਹੋਏ ਆ ਕਿ ਕਿਸੇ ਨਾਲ ਕੋਈ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ ਜਾਂ ਕੋਈ ਡਰ ਤਾਂ ਨਹੀਂ ਪੈਦਾ ਕੀਤਾ ਜਾ ਰਿਹਾ, ਕਿਉਂਕਿ ਜੋ ਕੋਈ ਇੱਥੇ ਆਉਂਦਾ ਹੈ ਉਹਨਾਂ ਨੂੰ ਦੱਸਣਾ ਸਾਡਾ ਸਮਝਾਉਣਾ ਫਰਜ਼ ਹੈ। ਇਸ ਕਰਕੇ ਸਮਝਾਉਣਾ ਵੀ ਚਾਹੀਦਾ ਹੈ, ਦੱਸਣਾ ਵੀ ਚਾਹੀਦਾ, ਕਿਉਂਕਿ ਇਹ ਦਿਨ ਅਜਿਹੇ ਆ ਜਿਨ੍ਹਾਂ ਦੇ ਵਿੱਚ ਇੱਥੋਂ ਸਿੱਖ ਕੇ ਕੀ ਜਾਣਾ, ਕੀ ਇੱਥੋਂ ਸਿੱਖਿਆ ਲੈ ਕੇ ਜਾਣਾ, ਇਹ ਵੀ ਸਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ। ਸੋ ਇਹਨਾਂ ਪੁਰਬਾਂ ਤੇ ਜੇ ਆਏ ਆ ਤਾਂ ਇੱਥੋਂ ਸਿੱਖੀ ਲੈ ਕੇ ਜਾਈਏ, ਸਰਦਾਰ ਹੋ ਕੇ ਜਾਈਏ, ਕੇਸਧਾਰੀ ਹੋ ਕੇ ਜਾਈਏ, ਸਿਰਾਂ ਤੇ ਦਸਤਾਰਾਂ ਲੈ ਕੇ ਜਾਈਏ ਤੇ ਜਦੋਂ ਅਗਲੀ ਵਾਰ ਵਾਪਸ ਆਈਏ ਤਾਂ ਸਾਡਾ ਸਰੂਪ ਉਹ ਹੋਵੇ ਜੋ ਸਾਹਿਬਜ਼ਾਦੇ ਸਾਥੋਂ ਉਮੀਦ ਰੱਖਦੇ ਸੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.